ਦੇਖੋ,
ਭਾਈ, ਥੋੜਾ ਸਾਈਡ ਦੇ ਪਲੀਜ਼।
ਜੋ CM ਲੁਧਿਆਣਾ, ਜੋ CM ਕੁਰਸੀ ਰੱਖ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ, ਮੇਰੀ ਕੁਰਸੀ ਪਈ ਆ ਤੇ ਇੱਥੇ ਕੋਈ ਆਪੋਜੀਸ਼ਨ ਲੀਡਰ ਆਉਂਦਾ ਨਹੀਂਗਾ, ਗੱਲ ਨਹੀਂ ਕਰਦਾ। ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ, ਅੱਜ CM ਭੱਜਿਆ ਹੋਇਆ ਆਪਣਾ ਜਵਾਬ ਦੇਣ ਤੋਂ। CM ਫਰਾਰ ਆ ਆਪਣੀ ਕੋਠੀ ਦੇ ਅੰਦਰ ਵੜ ਕੇ। ਮੈਂ 15 ਦਿਨ ਦਾ ਟਾਈਮ ਮੰਗ ਰਿਹਾ ਵੀ ਆਓ, ਬਾਹਰ ਆਓ, ਤੇ ਅੱਜ ਚੀਫ ਮਿਨਿਸਟਰ ਗੱਲ ਕਰਨ ਨੂੰ ਭੱਜਿਆ। ਮੈਂ ਸਿਰਫ ਇਨਕੁਆਇਰੀ ਮੰਗਣ ਆਇਆ। ਮੇਰੇ ਪਾਰਟੀ ਦੇ ਬੰਦਿਆਂ ਤੇ ਜਿਹੜੇ ਪਰਚੇ ਦਰਜ ਕੀਤੇ ਆ, FIR ਦਰਜ ਕੀਤੀਆਂ ਏ, ਮੈਂ ਸਿਰਫ ਉਹਦੇ ਉੱਤੇ ਇਨਕੁਆਇਰੀ ਮਾਰਕ ਕਰਨ ਨੂੰ ਆਇਆ। ਇਹੀ ਚੀਫ ਮਿਨਿਸਟਰ ਕਹਿੰਦੇ ਸੀ ਵੀ ਆਮ ਆਦਮੀ ਖੁੱਲੇ ਦਰਵਾਜ਼ੇ, ਅੱਜ ਦਰਵਾਜ਼ੇ ਬੰਦ ਕਿਉਂ ਨੇ? ਵੀ ਇੱਕ ਮਿਨਿਸਟਰ ਤੋਂ ਡਰ ਹੋ ਗਿਆ,
हाथ पीछे कर लो ना यार।
ਉਹਦੇ ਨਾਲ ਗੱਲ ਕਰਨ ਨੂੰ ਡਰ ਹੋ ਗਿਆ। ਤੇ ਮੈਂ ਲਗਾਤਾਰ ਈਮੇਲ ਕਰ ਰਿਹਾ, ਮੈਂ ਮੀਡੀਆ ਰਾਹੀਂ ਟਾਈਮ ਮੰਗ ਰਿਹਾ ਤੇ ਅੱਜ
वो नीचे कर यार, लाइट आ रही तेरी।
ਪਿੱਛੋਂ ਧੱਕਾ ਨਹੀਂ,
तुलसी भाई या
ओ यार, लाइट आ रही है अमन।
ਧੱਕਾ ਕਿਉਂ ਮਾਰਿਆ?
यार अमन, थोड़ा पीछे लिया कैमरा। भाई, मैं धक्का दिया हुआ है पीछे।
पीछे आ रहा है।
नहीं है, पीछे आ जाओ, पीछे।
ਤੇ ਪਿੱਛੋਂ ਪਿੱਛੋਂ
लो, छोड़ो।
एक मिनट यार।
ਪਿੱਛੋਂ। ਤੇ ਅੱਜ ਜਿਹੜੀ ਪੁਲਿਸ ਆ, ਉਹਨੂੰ ਅੱਗੇ ਕਰ ਰਹੇ ਆ, ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ SC act
म्यूट।
ਭਾਜੀ, ਭਾਈ, ਕੈਮਰਾ ਉੱਪਰ ਕਰ ਲਓ।
ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ 8 ਤਰੀਕ ਨੂੰ ਹਾਰ ਹੋਈ ਆ ਦਿੱਲੀ, 8 ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ। 10 ਤਰੀਕ ਨੂੰ ਇਹ ਭਗਵੰਤ ਮਾਨ ਆ ਕੇ FIR ਦਰਜ ਕਰ ਰਹੇ ਆ, ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ, ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ BJP ਨੂੰ ਪਾਈ, BJP ਦੀ ਜਿੱਤ ਹੋਈ। ਉਸ ਘਬਰਾਹਟ ਤੋਂ ਇਹ FIR ਦਰਜ ਮੈਂ ਤੁਹਾਨੂੰ ਦਊਂਗਾ। ਇੱਕ ਟੈਲੀਫੋਨ ਆਉਂਦਾ ਕਿਸੇ ਦਾ, ਉਹਨੂੰ ਕਹਿੰਦੇ ਜੀ, ਕਿਸੇ ਦਾ ਟੈਲੀਫੋਨ ਆਇਆ ਅਤਰੀ ਸਾਹਿਬ ਨੂੰ, ਕਿਸੇ ਔਰ ਮਤਲਬ ਕਿਸੇ ਦਾ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਦਾ ਫੋਨ ਆਇਆ ਉਹਨਾਂ ਨੂੰ। ਅਖੇ ਜਦੋਂ ਉਹਨਾਂ ਨੇ ਕਿਹਾ, ਫੋਨ ਚੱਕਿਆ, ਉਹ ਕਹਿਣ ਲੱਗੇ ਤੂੰ ਤਾਂ ਕੋਈ SC ਬੋਲ ਰਹੇ ਆ। ਉਹਨਾਂ ਨੂੰ ਕੀ ਪਤਾ ਫੋਨ ਤੇ ਕੌਣ, ਕਿਹਦਾ ਫੋਨ ਆਇਆ, ਕੋਈ SC ਆ ਜਾਂ ਜਨਰਲ ਆ ਜਾਂ ਕੋਈ OBC ਆ। ਉਹ ਤੇ ਇੱਕ ਕਾਰੋਬਾਰੀ ਰਾਜੀਵ ਰਾਜਾ, ਅੱਜ ਉਹਨਾਂ ਨੂੰ ਪੁਲਿਸ ਜੇਲ੍ਹ ਚਲੇ ਗਏ ਆਪਣੀ ਜੁਡੀਸ਼ਰੀ ਦੀ। ਤੇ ਮੈਨੂੰ ਦੱਸੋ ਵੀ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਉਹਨੇ 30 ਲੱਖ ਰੁਪਇਆ ਮੰਗਿਆ, ਪਤਾ ਨਹੀਂ ਕਿਹੜੇ ਕਿਹੜੇ ਬਾਹਰਲੇ ਫੋਨ। ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ, ਚੁਟਕਲਿਆਂ ਵਾਲੀ ਪੁਲਿਸ ਬਣਾਤੀ ਆ। ਜੇ ਤੁਸੀਂ ਚੌਂਕੀਆਂ ਦੇ ਬੰਬ, 10 ਬੰਬ ਚੌਂਕੀਆਂ ਤੇ ਵੱਜੇ ਨੇ, ਕਿ BJP ਨੂੰ
ਇੱਕ ਮਿੰਟ, ਹਿਲਾਓ ਨਾ ਯਾਰ।
ਨਹੀਂ ਰੋਕ ਸਕੋਗੇ। ਇਹੀ ਕੇਜਰੀਵਾਲ ਤੁਹਾਡਾ ਭੁਲੇਖਾ ਕਰਦਾ ਸੀ ਦਿੱਲੀ 'ਚ ਵੀ ਮੈਨੂੰ ਕੋਈ ਹਰਾ ਨਹੀਂ ਸਕਦਾ, ਉਹ ਉੱਥੇ ਵੀ ਹਾਰਿਆ। ਪਰ ਮੇਰਾ ਅਸਲੀ ਮੁੱਦਾ ਇਹ ਨਹੀਂ, ਮੈਂ ਇਹ ਸਾਬਤ ਕਰਨ ਆਇਆ ਸੀ ਵੀ ਜਿਹੜਾ ਲੁਧਿਆਣੇ ਯੂਨੀਵਰਸਿਟੀ 'ਚ ਇਹ CM ਕੁਰਸੀਆਂ ਰੱਖ ਕੇ ਉੱਥੇ ਮਖੌਲ ਕਰਦਾ ਸੀ, ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ, ਆਓ ਅੱਜ ਮੈਂ ਆ ਕੇ CM house ਦੇ ਮੂਹਰੇ ਖੜਾ ਇੱਕ ਮਿਨਿਸਟਰ, ਅੱਜ CM ਘਰ ਦੇ ਅੰਦਰ ਆ, ਮੂਹਰੇ ਆਵੇ, ਡਿਬੇਟ ਕਰੇ।
नीचे हूँ यार, क्या
ਮੈਂ ਤਾਂ ਕਹਿੰਦਾ ਅੰਦਰ ਬੁਲਾਵੇ, ਅੰਦਰ ਗੱਲ ਕਰ ਲੇ। ਮੈਂ ਲਗਾਤਾਰ 15 ਦਿਨ ਤੋਂ ਇਹ ਚੀਜ਼ਾਂ ਜਿਹੜੀਆਂ ਏ ਦਿੱਲੀ ਤੋਂ ਸ਼ੁਰੂ ਹੋਈਆਂ ਸੀ ਤੇ 10 ਤਰੀਕ ਨੂੰ ਆ ਕੇ ਉਹ ਇਹਨਾਂ ਨੇ ਗੁੱਸਾ ਆ ਕੇ ਚੀਫ ਮਿਨਿਸਟਰ ਆਪਣੇ
ये लो, ये लो, ये पकड़ो यार।
BJP वाले यूपी है, ये पंजाब पुलिस नहीं है।
बाहर आ जाओ सर, बाहर आ जाओ, थोड़ा बाहर आ जाओ, बाहर आ जाओ, एलिगेशन क्या है? BJP वर्कर्स के खिलाफ किया सर?
देखो, ये बात है।
ਕੇਂਦਰ ਦੇ ਮੰਤਰੀ ਨੂੰ ਕੇਂਦਰੀ ਪੁਲਿਸ ਹੈ ਜੀ।
हाँ, देखो, आप आराम करो। देखो,
ਭਾਈ, ਥੋੜਾ ਸਾਈਡ ਦੇ ਪਲੀਜ਼।
ਜੋ ਸੀਐਮ ਲੁਧਿਆਣਾ, ਜੋ ਸੀਐਮ ਕੁਰਸੀ ਰੱਖ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ, ਮੇਰੀ ਕੁਰਸੀ ਪਈ ਆ ਤੇ ਇੱਥੇ ਕੋਈ ਆਪੋਜੀਸ਼ਨ ਲੀਡਰ ਆਉਂਦਾ ਨਹੀਂਗਾ, ਗੱਲ ਨਹੀਂ ਕਰਦਾ।
ਬਿੱਟੂ ਭਾਈ, ਬਾਹਰ ਆ ਜਾਓ ਜੀ, ਬਣ ਨਹੀਂ ਰਹੀ। हिलाओ मत यार।
ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ, ਅੱਜ ਸੀਐਮ ਭੱਜਿਆ ਹੋਇਆ ਆਪਣਾ
ਯਾਰ ਮੇਰੇ ਆਈਡੀ
अरे आगे पीछे हूँ भाई।
ਜਵਾਬ ਦੇਣ ਤੋਂ। ਸੀਐਮ ਫਰਾਰ ਆ ਆਪਣੀ ਕੋਠੀ ਦੇ ਅੰਦਰ ਵੜ ਕੇ। ਮੈਂ 15 ਦਿਨ ਦਾ ਟਾਈਮ ਮੰਗ ਰਿਹਾ ਵੀ ਆਓ, ਬਾਹਰ ਆਓ, ਤੇ ਅੱਜ ਚੀਫ ਮਿਨਿਸਟਰ ਗੱਲ ਕਰਨ ਨੂੰ ਭੱਜਿਆ। ਮੈਂ ਸਿਰਫ ਇਨਕੁਆਇਰੀ ਮੰਗਣ ਆਇਆ। ਮੇਰੇ ਪਾਰਟੀ ਦੇ ਬੰਦਿਆਂ ਤੇ ਜਿਹੜੇ ਪਰਚੇ ਦਰਜ ਕੀਤੇ ਆ, FIR ਦਰਜ ਕੀਤੀਆਂ ਏ, ਮੈਂ ਸਿਰਫ ਉਹਦੇ ਉੱਤੇ ਇਨਕੁਆਇਰੀ ਮਾਰਕ ਕਰਨ ਨੂੰ ਆਇਆ। ਇਹੀ ਚੀਫ ਮਿਨਿਸਟਰ ਕਹਿੰਦੇ ਸੀ ਵੀ ਆਮ ਆਦਮੀ ਖੁੱਲੇ ਦਰਵਾਜ਼ੇ, ਅੱਜ ਦਰਵਾਜ਼ੇ ਬੰਦ ਕਿਉਂ ਨੇ? ਵੀ ਇੱਕ ਮਿਨਿਸਟਰ ਤੋਂ ਡਰ ਹੋ ਗਿਆ।
भाई, पीछे हाथ नीचे कर लेना यार।
ਮੈਂ ਤਾਂ ਇੱਕ ਮਿਨਿਸਟਰ ਹਾਂ, ਉਹਦੇ ਨਾਲ ਗੱਲ ਕਰਨ ਨੂੰ ਡਰ ਹੋ ਗਿਆ।
लाइट आ रही है।
ਤੇ ਮੈਂ ਲਗਾਤਾਰ ਈਮੇਲ ਕਰ ਰਿਹਾ, ਮੈਂ ਮੀਡੀਆ ਰਾਹੀਂ ਟਾਈਮ ਮੰਗ ਰਿਹਾ ਤੇ ਅੱਜ
वो नीचे कर यार, लाइट आ रही है तेरी।
ਪਿੱਛੋਂ ਧੱਕਾ ਕਿਉਂ, ਧੱਕਾ ਮਾਰਦੇ ਹੋ?
तुलसी भाई या कोई
वो यार लाइट आ रही है मन।
ਧੱਕਾ ਕਿਉਂ ਮਾਰਦੇ ਹੋ?
ये रमन, थोड़ा पीछे लिया भाई, मैं धक्का दिया हुआ है पीछे। कोई नहीं, पीछे खाली है यार,
पीछे आना यार।
नहीं है, पीछे आ जाओ, पीछे।
खाली है यार।
अमित, हाँ।
ਤੇ
चाय दो, छोड़ो।
ਪਿੱਛੋਂ ਪਿੱਛੋਂ ਪਿੱਛੋਂ।
एक मिनट यार।
ਤੇ ਅੱਜ ਜਿਹੜੀ ਪੁਲਿਸ
म्यूट।
इंदर भाई,
ਆ ਉਹਨੂੰ ਅੱਗੇ ਕਰ ਰਹੇ ਆ, ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸਸੀ ਐਕਟ ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ 8 ਤਰੀਕ ਨੂੰ ਹਾਰ ਹੋਈ ਆ ਦਿੱਲੀ, 8 ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ।
भाई भाई, कैमरा ऊपर कर लेना। तुलसी भाई, की कर रहे हो यार?
नीचे लग रहा है।
10 ਤਰੀਕ ਨੂੰ ਇਹ ਭਗਵੰਤ ਮਾਨ ਆ ਕੇ FIR ਦਰਜ ਕਰ ਰਹੇ ਆ, ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ, ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ BJP ਨੂੰ ਪਾਈ,
पता होता यार, पागल बंदा चला रहा फिर आप भी ऐसे बात कर रहे हो यार।
ਸਰ, ਸਾਹਮਣੇ ਜੀ, ਸਾਹਮਣੇ।
BJP ਦੀ ਜਿੱਤ ਹੋਈ। ਉਸ ਘਬਰਾਹਟ ਤੋਂ ਇਹ FIR ਦਰਜ ਮੈਂ ਤੁਹਾਨੂੰ ਦਊਂਗਾ। ਇੱਕ ਟੈਲੀਫੋਨ ਆਉਂਦਾ ਕਿਸੇ ਦਾ, ਉਹਨੂੰ ਕਹਿੰਦੇ ਜੀ, ਕਿਸੇ ਦਾ ਟੈਲੀਫੋਨ ਆਇਆ ਅਤਰੀ ਸਾਹਿਬ ਨੂੰ, ਕਿਸੇ ਔਰ ਮਤਲਬ ਕਿਸੇ ਦਾ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਦਾ ਫੋਨ ਆਇਆ ਉਹਨਾਂ ਨੂੰ।
भाई भाई, थोड़ा भाई, एलसीडी कैमरे को देखो अंदर भाजी, एलसीडी कैमरा कर लो पीछे। बस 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 भाई भाजी भाजी, अमन
ਆਖੇ ਜਦੋਂ ਉਹਨਾਂ ਨੇ ਕਿਹਾ, ਫੋਨ ਚੱਕਿਆ, ਉਹ ਕਹਿਣ ਲੱਗੇ ਤੂੰ ਤਾਂ ਕੋਈ ਐਸਸੀ ਬੋਲ ਰਹੇ ਆ।
नीचे कर लो यार, ऊपर से हो रहा है।
ਉਹਨਾਂ ਨੂੰ ਕੀ ਪਤਾ ਫੋਨ ਤੇ ਕੌਣ, ਕਿਹਦਾ ਫੋਨ ਆਇਆ, ਕੋਈ ਐਸਸੀ ਆ ਜਾਂ ਜਨਰਲ ਆ ਜਾਂ ਕੋਈ OBC ਆ।
हिलाओ ना यार। इंदर भाजी।
ਉਹ ਤੇ ਇੱਕ ਕਾਰੋਬਾਰੀ ਰਾਜੀਵ ਰਾਜਾ, ਅੱਜ ਉਹਨਾਂ ਨੂੰ ਪੁਲਿਸ ਜੇਲ੍ਹ ਚਲੇ ਗਏ।